ਇੱਕ ਚੀਜ਼ ਦਿਖਾਉਣੀ ਤਾਂ ਤੁਹਾਨੂੰ ਭੁੱਲੇ ਗਿਆ, ਆਹ ਦੇਖੋ ਕਰਦੇ। ਸਵਾਗਤ ਹੈ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਆਏ ਹਾਂ ਮੋਰਿੰਡੇ, ਮੋਰਿੰਡੇ ਮਨਿੰਦਰ ਲੱਗਾ ਕੱਦੂ ਕਰਨ। ਬਾਬੀ ਅੱਜ ਮੌਸਮ ਚੈੱਕ ਕਰੋ ਮਾੜਾ ਜਿਹਾ, ਆਹ ਆ ਕੇ ਕਰਦਾ ਦੇਖ ਲਓ। ਮਨਿੰਦਰ ਲੱਗਿਆ ਵਾ ਕੱਦੂ ਕਰਨ, ਚੜਾਵੇ ਉਹ ਨਹੀਂ ਲੱਗੇ, ਇੱਧਰ ਅੰਕਲ ਲੱਗਿਆ ਵਾ ਓਕੇ ਰਿਪੋਰਟਾਂ ਵੀਡੀਓ ਫੁੱਲ ਆ। ਮੌਸਮ ਚੈੱਕ ਕਰੋ ਮਾੜਾ ਜਿਹਾ। ਮਿੱਤਰੋ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਅੱਜ ਕਹਿੰਦੇ ਮੋਰਿੰਡੇ ਦੇ ਵਿੱਚ। ਆਹ ਦੇਖੋ ਫਿਰ ਕਿਆ ਕਰਦਾ ਬੱਲਾ, ਔਖਾ ਹੁੰਦਾ ਬੰਦਾ। ਹਵਾ ਚੱਲੀ ਜਾਂਦੀ, ਮੀਂਹ ਪੈਂਦਾ ਨਹੀਂ, ਥੋੜਾ ਥੋੜਾ ਕਣੀ ਆਲੂ ਨਹੀਂ ਲੱਗੇ ਹੋਏ ਆ ਵੀਡੀਓ। ਉੱਧਰ ਮਨਿੰਦਰ ਲੱਗਿਆ ਬੜਾ ਪੰਗੇ ਲਾਇਆ ਪਿਆ, ਲੱਗੇ ਹੋਏ ਬਣਾ ਲਿਆ ਉਹਨੇ ਕੱਟਾ ਲੱਗਿਆ ਵਾ ਆਹ ਤੁਹਾਡਾ। ਮੀਂਹ ਆ ਗਿਆ ਮੀਂਹ। ਉੱਧਰ ਮੌਸਮ ਸਾਫ ਆ, ਇੱਧਰ ਬੱਦਲ। ਗੌਰ ਸਾਹਿਬ ਕਿ ਨਹੀਂ ਪੈਂਦਾ ਹੋਊਗਾ ਮੀਂਹ ਦਾ। ਸ਼ੋਰਾ ਸ਼ੋਰਾ ਨਾਲ ਪੈ। ਮੈਂ ਬੈਠਾ ਤਾਂ ਇੱਥੇ ਅਮਰੂਦ ਲਾਗ ਉਹ ਟਰੈਕਟਰ ਪਤਾ ਵਾ ਲਿਬੜ ਜੂਗੇ। ਮਿੱਤਰੋ ਕੀਣੀਆਂ ਆ ਗਈਆਂ, ਮੈਂ ਫਿਰ ਅਮਰੂਦ ਥੱਲੇ ਆ ਗਿਆ ਦਾ। ਮੈਂ ਕਾਹਨੂੰ ਆਪਾਂ ਨੇ ਭੱਜਣਾ। ਪੜਾਵਾ ਲੱਗਿਆ ਵਾ ਕਾਗਜ਼ ਤੋਂ ਸਵਾਰਨ। ਹਵਾ ਚੱਲ ਰਹੀ ਪੂਰੀ ਓਕੇ ਰਿਪੋਰਟ ਦੀ। ਦਿੱਲੀ ਦਾ ਇੱਧਰ ਬੱਦਲ ਨਹੀਂ, ਇੱਧਰ ਬੱਦਲ ਆ। ਮੀਂਹ ਵੀ ਨਹੀਂ ਪੈਂਦਾ, ਹਵਾ ਜੀ ਚੱਲੀ ਜਾਂਦੀ ਮਾੜੀ ਮਾੜੀ ਕਿਣੀ ਲੱਗਿਆ। ਭਰਾਵੇ ਹਾਏ ਕਰਦੇ, ਮੀਂਹ ਆ ਗਿਆ ਮੀਂਹ, ਉਹ ਮੀਂਹ ਆ ਗਿਆ, ਤੇਜ਼ ਆ ਗਿਆ ਹੁਣ ਥੋੜਾ ਜਿਹਾ। ਲਾਈਟ ਵੀ ਭੱਜ ਗਈ ਮੋਟਰ ਵਾਲੀ। ਬੜਾਵੇ ਉਹਨੀ ਕਹੀ ਨਾਲ ਖੇਲੋ ਖੇਲੀ ਕਰਦੇ ਜਾ ਰਹੇ ਨੇ। ਤੇ ਆਹ ਦੇਖ ਪਾਣੀ ਖੜੇ ਅਮਰੂਦ ਥੱਲੇ, ਓਕੇ ਰਿਪੋਰਟਾਂ ਪੂਰੀਆਂ। ਹੁਣ ਆਇਆ ਬਾਬੇ ਥੋੜਾ ਥੋੜਾ ਮੀਂਹ, ਕਦੇ ਹਟ ਜਾਂਦਾ ਕਦੇ ਚਲੇ ਜਾਂਦਾ। ਮੈਂ ਤਾਂ ਫਿਰ ਅਮਰੂਦ ਤੇ ਇੱਧਰ ਹੀ ਆ ਗਿਆ ਤਾਂ ਮੈਂ ਕਿਆ ਫਾਇਦਾ ਫਿਰ। ਹੁਣ ਆ ਗਿਆ ਤੇਜ਼ ਮੀਂਹ, ਫੇਰ ਚੱਲੀ ਅਮਰੂਦ ਥੱਲੇ। ਐ ਮੀਂਹ ਨੇ ਫੁੱਦੂ ਬਣਾਇਆ ਸਾਡਾ। ਕਿਹੜੀਆਂ ਉਧਰ ਆਈਆਂ, ਸਾਨੂੰ ਭਿੱਜਣਾ ਆਪਾਂ ਅਮਰੂਦ ਥੱਲੇ ਚੱਲਦੇ ਆ। ਕੱਲ ਬਾਬੇ ਮੈਂ ਇੱਕ ਦਿਨ ਮੈਂ ਚਾਰ ਬਲੌਗ ਕੱਢੇ, ਚਾਰਾਂ ਦੇ ਚਾਰੇ ਪਾਵਾਂਗੇ ਹਰੇਕ ਹਰੇਕ ਦਿਨ। ਉਹ ਇੱਕ ਦਿਨ ਮੈਂ ਕੱਢ ਤੇ ਆਪਾਂ ਨੇ ਚਾਰ ਬਲੌਗ, ਘੁੰਮਦੇ ਹੀ ਥੋੜਾ ਜਿਹਾ ਇੰਨਾ ਹੀ ਆ ਹੁਣ। ਕੋਈ ਨਾ ਗਾਹਾਂ ਗਾਹਾਂ ਦੇਖਾਂਗੇ। ਮੀਂਹ ਆ ਗਿਆ, ਚੈੱਕ ਕਰੋ। ਇੱਕ ਚੀਜ਼ ਦਿਖਾਉਣੀ ਤਾਂ ਤੁਹਾਨੂੰ ਭੁੱਲੇ ਗਿਆ, ਆਹ ਦੇਖੋ ਮਨਿੰਦਰ ਨਾ ਨੇ ਚਾਰ ਕਿੱਲਿਆਂ ਦਾ ਇੱਕੇ ਗਿਆਰਾਂ ਬਣਾਇਆ। ਦੇਖ ਉਹ ਕਿੱਥੇ ਤੱਕ ਹੈ ਦੱਸ। ਕਹਿੰਦਾ ਕੱਲ ਸ਼ਾਮ ਇੱਕ ਕੁ ਵਜੇ ਟਰੈਕਟਰ ਬਾੜਿਆ ਤਾਂ ਕਹਿੰਦਾ ਸ਼ਾਮ ਨੂੰ ਸਾਢੇ ਅੱਠ ਕੱਢਿਆ, ਇੱਕ ਗਿਆਰਾਂ ਹੋਇਆ। ਚਾਰ ਸਾਢੇ ਚਾਰ ਕਿੱਲਿਆਂ ਦਾ ਟੱਕ ਆ ਇੱਕ ਇਕੱਠਾ। ਅੰਕਲ ਲੱਗਿਆ ਇੱਧਰ ਸੁਹਾਗਾ ਮਾਰਨ, ਇੱਥੇ ਆ ਗਿਆ ਦੇਖੋ। ਅੱਬੇ ਉਹ ਆ ਗਿਆ ਮੀਂਹ ਫੁੱਲ ਔਨ ਫੁੱਲ। ਪਹਿਲਾਂ ਤਾਂ ਮੀਂਹ ਨੇ ਫੁੱਦੂ ਬਣਾਇਆ ਵਾ ਤਾਂ ਮੈਂ ਕਦੇ ਅਮਰੂਦ ਥੱਲੇ, ਪਰ ਹੁਣ ਪੈ ਹੀ ਗਿਆ। ਆ ਦੇਖੋ, ਆ ਵੀ ਇੰਨਾ ਨਹੀਂ ਹੈਗਾ, ਥੋੜ੍ਹੇ ਹੀ ਆ, ਕਿਣੀਆਂ ਹੀ ਆ, ਪਰ ਥੋੜੀ ਰਹੀ ਥੋੜੀਆਂ ਹੀ ਜ਼ਿਆਦਾ ਕਿਣੀਆਂ ਹੀ ਆ। ਚੱਲ ਵਧੀਆ, ਨਾਲੇ ਜੀਰੇ ਜੂਰੇ ਨੂੰ ਪਾਣੀ ਲੱਗ ਜੂਗਾ। ਉੱਦਾਂ ਵੀ ਲਾਈਟ ਕਈ ਵਾਰ ਘੱਟ ਵੱਧ ਹੁੰਦੀ ਆ, ਕੱਟ ਜਾਂਦੀ ਲਾਈਟ ਜਦੇ। ਮੈਂ ਕਹਿੰਦਾ ਭਿੱਜਣਾ ਆਪਾਂ ਖੜ ਕੇ ਅਮਰੂਦ ਥੱਲੇ। ਪੈਂਦਾ ਮੀਂਹ ਮੀਂਹ ਚੈੱਕ ਕਰੋ ਮਾੜਾ ਜਿਹਾ ਕਿੰਨਾ ਪੈਂਦਾ।
ਲਾਈਟ ਵੀ ਭੱਜ ਗਈ ਬਾਪੇ, ਉਹ ਖਾਲ ਵੀ ਖਾਲੀ ਪਈ ਆ। ਤੇਜ਼ ਆ ਗਿਆ, ਤੇਜ਼ ਮੀਂਹ ਮੱਲਾ ਤਾਂ ਅਮਰੂਦ ਨੇ ਵੀ ਨਹੀਂ ਕੁਛ ਕਰਨਾ। ਉਹ ਮਨਿੰਦਰ ਖੜ ਗਿਆ ਕਢਾ ਕੇ ਟਰੈਕਟਰ, ਕਹਿੰਦਾ ਮੀਂਹ ਰੁਕੇ ਨਹੀਂ ਲੱਗੂਗਾ। ਇਹ ਦਿਖਾਵਾਂਗੇ ਤੁਹਾਨੂੰ ਹੁਣ ਤਾਂ, ਨਹੀਂ ਮੈਂ ਭਿੱਜ ਜਾਊਂਗਾ। ਮੀਂਹ ਚੈੱਕ ਕਰੋ, ਆਪਾਂ ਨੇ ਤਾਂ ਬਣਾ ਲਈ ਛੱਤ ਥੈਲੇ ਦੀ, ਥੈਲਾ ਪਿਆ ਦਾ ਫਿਰ ਉੱਪਰ ਹੀ ਲਾ ਲਿਆ ਫਿਰ ਆਪਾਂ ਨੇ। ਕਾਹਨੂੰ ਗਿੱਲੇ ਹੋਣਾ ਪੈਰ ਪੂਰਾਂ ਦਾ, ਚੱਲ ਕੁਛ ਨਹੀਂ। ਦੌਂਕੇ ਰੋਟ ਕਦੇ ਹੌਲੀ ਹੋ ਜਾਂਦਾ, ਕਦੇ ਤੇਜ਼ ਹੋ ਜਾਂਦਾ, ਮੀਂਹ ਦਾ ਨਹੀਂ ਅੱਜ ਕੁਛ ਪਤਾ ਲੱਗਦਾ। ਲਓ ਵੀ ਮਿੱਤਰੋ, ਮੀਂਹ ਪੈਣ ਤੇ ਬਾਅਦ ਯਾਰੋ ਨਹੀਂ ਆ ਗਏ ਅਮਰੂਦ ਤੋਂ ਬਾਹਰ। ਮੀਂਹ ਤਾਂ ਹਟ ਗਿਆ, ਮੌਸਮ ਓਕੇ ਰਿਪੋਰਟ ਹੋਈ ਪਈ ਆ। ਪਿਆ ਤਾਂ ਯਾਰ ਦਸ ਕੁ ਮਿੰਟ ਆ ਮੀਂਹ। ਬਾਕੀ ਮਨਿੰਦਰ ਵੀ ਲੱਗ ਗਿਆ, ਕੱਦੂ ਖੱਤਾ ਕਰ ਗਿਆ, ਉਹ ਗਾਹਾਂ ਵਾਲੇ ਕਿਆਰੇ ਮੈਂ ਲੱਗਿਆ, ਟਰੱਕ ਲੱਗਿਆ ਵਾ ਚਾਰ ਕਿੱਲੇ ਵਾਲੇ ਵਾ ਸੁਹਾਗਾ ਮਾਰਨ ਫੋੜ ਨਾਲ। ਮੀਂਹ ਪੈ ਲਿਆ ਪਰ ਇੰਨਾ ਨਹੀਂ ਪਿਆ, ਮੈਂ ਹੀ ਨਗਰ ਜੰਗਰ। ਮੈਂ ਕਹਿੰਦਾ ਦਸ ਕੁ ਮਿੰਟ ਪਿਆ ਹੋਣਾ ਲਗਾਤਾਰ ਇਕੱਠਾ ਹੀ। ਆ ਲਾਲੂ ਨਹੀਂ ਆ ਲੱਗਿਆ ਬਣਾ, ਆ ਲੱਗਿਆ ਮਨਿੰਦਰ, ਆ ਫਿਰਦਾ ਲਾਲੂ। ਇੰਨਾ ਨਹੀਂ ਪਿਆ, ਤਾਂ ਪਹਿਲਾਂ ਦਾ ਹੀ ਪਾਣੀ ਖੜਾ ਮੀਂਹ ਦਾ, ਬਸ ਆਹ ਕੁਛ ਕਰਕੇ ਗਏ ਆ, ਪਾਣੀ ਗਿੱਲੀ ਕਰ ਗਿਆ ਤਾਂ ਕੁਛ ਨਹੀਂ ਆ, ਤਾਂ ਕਦੇ ਟੁੱਟਿਆ ਵਾ ਤਾਂ ਇੱਧਰ ਤੇ ਆ ਗਿਆ ਤਾਂ ਪਾਣੀ।